ਹਿੰਦੁਸਤਾਨ ਦੀਆਂ ਜੇਲ੍ਹਾਂ ਦੇ ਕਾਨੂੰਨ ਵਿਵਸਥਾ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਹਰ ਵਾਰ ਇਹਨਾਂ ਦੇ ਉੱਪਰ ਸਵਾਲ ਖੜ੍ਹਾ ਹੁੰਦਾ ਆਇਆ। ਇਹ ਇੱਕ ਆਮ ਗੱਲ ਹੋ ਗਈ ਹੈ ਕਿ ਇੱਥੋਂ ਦੀਆਂ ਜੇਲ੍ਹਾਂ ਦੇ ਵਿੱਚੋਂ ਕੋਈ ਆਡੀਓ ਵਾਇਰਲ ਹੋ ਜਾਣੀ ਜਾਂ ਕੋਈ ਵੀਡੀਓ ਆ ਜਾਣੀ ਜਾਂ ਫਿਰ ਕਿਸੇ ਕੈਦੀ ਦੁਆਰਾ ਵੱਡੇ ਚੈਨਲਾਂ ਨੂੰ ਇੰਟਰਵਿਊ ਦੇ ਦੇਣੀ ਤੇ ਫਿਰ ਉਹ ਚੈਨਲਾਂ ਦੇ ਉੱਤੇ ਚਲਾਈ ਜਾਣੀ, ਇਹ ਇੱਕ ਆਮ ਗੱਲਾਂ ਹੋ ਗਈਆਂ ਨੇ। ਆਮ ਗੱਲਾਂ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਹੁਣ ਤੱਕ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਉਹਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਸਰਕਾਰ ਕੋਈ ਸੁਧਾਰ ਨਹੀਂ ਕਰ ਪਾਈ। ਤੇ ਹੁਣੇ-ਹੁਣੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਟਰਾਂਸਫਰ ਹੋਏ ਪੰਜਾਬ ਦੇ ਵਿੱਚ ਭਾਈ ਬਸੰਤ ਸਿੰਘ ਤੇ ਮੰਤਰੀ ਬਾਜੇਕੇ, ਇਹਨਾਂ ਵੱਲੋਂ ਪਹਿਲਾਂ ਬਸੰਤ ਸਿੰਘ ਵੱਲੋਂ ਇੱਕ ਆਡੀਓ ਵਾਇਰਲ ਹੁੰਦੀ ਹੈ ਉਹਨਾਂ ਦੇ ਨਾਮ ਤੇ, ਜਿਹਦੇ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇੱਥੋਂ ਦੇ ਗੁਰੂ ਘਰ ਜਿਹੜੇ ਜੇਲ੍ਹਾਂ ਦੇ ਵਿੱਚ ਬਣਾਏ ਜਾਂਦੇ ਨੇ, ਉਹਨਾਂ ਦੇ ਵਿੱਚ ਮੱਥਾ ਟੇਕਣ ਤੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ। ਤੇ ਹੁਣੇ-ਹੁਣੇ ਮੰਤਰੀ ਬਾਜੇਕੇ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਹਦੀ ਤੁਸੀਂ ਆਮ ਤੌਰ ਤੇ ਸੁਣੀ ਹੋਣੀ ਹੈ ਸਭ ਨੇ। ਉਹਦੇ ਵਿੱਚ ਵੀ ਉਹਨਾਂ ਨੇ ਇਹ ਇਲਜ਼ਾਮ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਲਗਾਏ ਨੇ ਕਿ ਉਹਨਾਂ ਨਾਲ ਇੱਕ ਵਧੀਆ ਕੋਈ ਵਿਵਹਾਰ ਨਹੀਂ ਕੀਤਾ ਜਾਂਦਾ, ਜੇਲ੍ਹ ਦੇ ਅੰਦਰ ਨਾ ਉਹਨਾਂ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਿੱਤਾ ਜਾਂਦਾ ਤੇ ਉਹਨਾਂ ਦੇ ਬਾਥਰੂਮਾਂ ਤੱਕ CCTV ਕੈਮਰੇ ਲਗਾ ਦਿੱਤੇ ਗਏ ਨੇ। ਹਾਲਾਂਕਿ ਜੇਲ੍ਹ ਦੇ ਵਿੱਚ ਹਰ ਧਰਮ ਦੇ ਕੈਦੀ ਹੁੰਦੇ ਹੀ ਨੇ ਤੇ ਉਹਨਾਂ ਨੂੰ ਮੱਥਾ ਟੇਕਣ ਨੂੰ ਜਾਂ ਧਰਮ ਨਾਲ ਜੁੜੇ ਰਹਿਣ ਲਈ ਜੇਲ੍ਹ ਦੇ ਅੰਦਰ ਮੰਦਰ, ਮਸਜਿਦ ਜਾਂ ਗੁਰਦੁਆਰਾ ਸਾਹਿਬ ਆਮ ਤੌਰ ਤੇ ਬਣਾਏ ਜਾਂਦੇ ਨੇ। ਤੇ ਹਰ ਧਰਮ ਦਾ ਵਿਅਕਤੀ, ਜੇ ਸਿੱਖ ਮਰਿਆਦਾ ਦੀ ਗੱਲ ਕਰੀਏ ਤਾਂ ਇੱਕ ਸੱਚਾ ਸਿੱਖ ਦੇ ਲਈ ਜ਼ਰੂਰੀ ਹੈ ਕਿ ਉਹ ਸਵੇਰੇ ਤੇ ਸ਼ਾਮ ਦੋ ਸਮੇਂ ਕੱਢ ਕੇ ਮਹਾਰਾਜ ਨੂੰ ਨਮਸਕਾਰ ਕਰੇ ਤੇ ਮੱਥਾ ਟੇਕੇ। ਪਰ ਜੇਲ੍ਹ ਦੇ ਵਿੱਚ ਇਹ ਰੋਕੇ ਜਾਣਾ ਇਹ ਬੜੀ ਮੰਦਭਾਗੀ ਗੱਲ ਹੈ। ਤੇ ਜੇ ਇਹ ਆਡੀਓ ਸੱਚੀ ਹੈ ਤਾਂ ਇਸ ਤੇ ਕਾਰਵਾਈ ਹੋਣੀ ਜ਼ਰੂਰੀ ਹੈ, ਇਸ ਵਿੱਚ ਸੁਧਾਰ ਲੈ ਕੇ ਆਉਣਾ ਜ਼ਰੂਰੀ ਹੈ। ਜੇ ਇਹ ਆਡੀਓ ਫੇਕ ਹੈ ਤਾਂ ਇਹਦੀ ਸਰਕਾਰ ਜਾਂ ਜੇਲ੍ਹ ਪ੍ਰਸ਼ਾਸਨ ਇਹਦੀ ਪੁਸ਼ਟੀ ਕਰੇ। ਹਾਲਾਂਕਿ Azad Punjab channel ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਇਹ ਆਡੀਓ ਓਰੀਜਨਲ ਹੈ ਜਾਂ ਫੇਕ ਹੈ। ਜਿਵੇਂ ਇਹ ਆਈ ਹੈ ਤੁਹਾਡੇ ਅੱਗੇ ਸੁਣਾਈ ਜਾਊਗੀ। ਬਾਕੀ ਤੁਸੀਂ ਇਹ ਆਡੀਓ ਸੁਣ ਕੇ ਆਪਣੇ ਵਿਚਾਰ ਜ਼ਰੂਰ ਦੇ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇਕੇ ਬਠਿੰਡਾ ਜੇਲ੍ਹ ਚੋਂ ਬੋਲਦਾ। ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਦੀ ਅਸੀਂ ਭੁੱਖ ਹੜਤਾਲ ਮੈਂ ਸ਼ੁਰੂ ਕੀਤੀ ਹੈ। ਇਹ ਸਾਡੇ ਇਹਨਾਂ ਨੇ ਗੁਪਤ ਕੈਮਰੇ ਇਹਨਾਂ ਸਾਡੇ ਖੁਰਿਆਂ ਦੇ ਵਿੱਚ, ਬਾਥਰੂਮਾਂ ਦੇ ਵਿੱਚ ਵੀ ਲਾਤੇ ਬਠਿੰਡਾ ਜੇਲ੍ਹ ਵਾਲਿਆਂ ਨੇ, ਤੇ ਬਹੁਤ ਸਾਡੇ ਨਾਲ ਸਲੂਕ ਭੈੜਾ ਕਰਦੇ ਨੇ ਤੇ ਬਹੁਤ ਮਾੜਾ ਕਰਦੇ, ਤੇ ਨਾ ਸਾਨੂੰ ਗੁਰੂ ਘਰ ਵੀ ਨਹੀਂ ਜਾਣ ਦਿੰਦੇ। ਕਹਿੰਦੇ ਅਸੀਂ ਗੁਰੂ ਘਰ ਮੱਥਾ ਟੇਕਣ ਨਹੀਂ ਤੁਹਾਨੂੰ ਜਾਣ ਦੇਣਾ, ਨਾ ਗੁਰੂ ਘਰੇ ਜਾਣ ਦਿੰਦੇ ਆ। ਸਾਡੇ ਨਾਲ ਬਹੁਤ ਧੱਕਾ ਕਰਦੇ ਆ। ਤੇ ਅਸੀਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਕਿ ਸਿੱਖਾਂ ਦੇ ਵਿੱਚ ਭੁੱਖ ਹੜਤਾਲ ਦਾ ਇਹ ਕਿ ਨਹੀਂ ਰੱਖਣੀ ਚਾਹੀਦੀ, ਪਰ ਸਾਨੂੰ ਮਜਬੂਰੀ ਖਾਤਰ ਇੱਥੇ ਭੁੱਖ ਹੜਤਾਲ ਹੁਣ ਕੀ ਕਰੀਏ, ਰੱਖਣੀ ਪੈਣੀ ਏ। ਤੇ ਬਾਕੀ ਪੰਥ ਨੂੰ ਇਹ ਵੀ ਬੇਨਤੀ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ, ਸਾਰੇ ਸਾਡੇ ਸਿੰਘ ਇੱਥੇ ਚੜ੍ਹਦੀ ਕਲਾ ਦੇ ਵਿੱਚ, ਗੁਰੂ ਦੇ ਭਾਣੇ 'ਚ। ਬਾਕੀ ਪ੍ਰਸ਼ਾਸਨ ਬਹੁਤ ਧੱਕਾ ਕਰਦਾ ਪਿਆ। ਮੈਂ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਤੂੰ ਸਾਡੇ ਨਾਲ ਇੰਨਾ ਧੱਕਾ ਕਿਉਂ ਕਰਦਾ ਪਿਆ? ਅਸੀਂ ਕੀ ਗੁਨਾਹ ਕੀਤੇ ਆ? NSA ਕੱਟ ਕੇ ਵੀ ਉੱਥੋਂ ਆ ਗਏ ਆ। ਹੁਣ 307 ਦਾ ਸਾਡੇ ਉੱਤੇ ਪਰਚਾ ਹੈ ਤੇ ਸਾਡੇ ਨਾਲ ਐਡਾ ਵੱਡੇ ਧੱਕਾ ਸਾਡੇ ਨਾਲ ਪ੍ਰਸ਼ਾਸਨ ਕਰਦਾ ਪਿਆ ਹੈ। ਤੇ ਇਹ ਗੁਲਾਮਾਂ ਦੀ ਨਿਸ਼ਾਨੀ, ਅਸੀਂ ਗੁਲਾਮ ਆ। ਤੇ ਬਹੁਤ ਮਾੜੀ ਗੱਲ ਹੈ ਕਿ ਯਾਰ ਇਹ ਸਾਡੇ ਨਾਲ ਐਡਾ ਸਰਕਾਰ ਧੱਕਾ ਕਰਦੀ ਪਈ ਹੈ।
ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਕੁਲਦੀਪ ਸਿੰਘ ਗੜਗੱਜ ਨੂੰ, ਕਿ ਤੁਹਾਨੂੰ ਵੀ ਐਸ ਗੁਰੂ ਘਰ ਨਹੀਂ ਜਾਣ ਦਿੰਦੇ ਪਏ, ਸਾਡੇ ਨਾਲ ਬਹੁਤ ਧੱਕਾ ਹੁੰਦਾ ਪਿਆ, ਤੁਹਾਨੂੰ ਇਸ ਮਸਲੇ ਤੇ ਐਕਸ਼ਨ ਲੈਣਾ ਚਾਹੀਦਾ ਹੈ। ਮੈਂ ਓਨਾ ਚਿਰ ਭੁੱਖ ਹੜਤਾਲ ਨਹੀਂ ਤੋੜਨੀ ਜਿੰਨਾ ਚਿਰ ਸਾਡੇ ਮਸਲੇ ਹੱਲ ਨਾ ਹੋਏ ਤੇ ਜਥੇਦਾਰ ਜਿੰਨਾ ਚਿਰ ਇੱਥੇ ਸਾਡੇ ਕੋਲੇ ਨਾ ਆਇਆ, ਜਿੰਨਾ ਚਿਰ ਮੰਗਾਂ ਨਾ ਮੰਨੀਆਂ, ਓਨਾ ਚਿਰ ਮੈਂ ਭੁੱਖ ਹੜਤਾਲ ਨਹੀਂ ਤੋੜਨੀ। ਤੇ ਪੰਥ ਨੂੰ ਵੀ ਬੇਨਤੀ ਕਿ ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ, ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਸਾਨੂੰ ਕੋਈ ਉਵੇਂ ਪਰਵਾਹ ਨਹੀਂ, ਗੁਰੂ ਦੇ ਭਾਣੇ ਵਿੱਚ ਆ। ਤੇ ਬਾਕੀ ਜਿਹੜੀਆਂ ਭੇਡਾਂ ਭੂਡਾਂ ਬੋਲਦੀਆਂ ਏ, ਮੈਂ ਪੰਥ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਤੁਹਾਡੀ ਕਦੀ ਵੀ ਮੰਤਰੀ ਪਿੱਠ ਨਹੀਂ ਲੱਗਣ ਦਿੰਦਾ, ਮੈਂ ਚੜ੍ਹਦੀ ਕਲਾ 'ਚ ਹੀ ਰਵਾਂਗਾ, ਮੈਂ ਕਿਸੇ ਅੱਗੇ ਮਿੰਨਤ ਨਹੀਂ ਕਰਦਾ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਮੈਂ ਰਵਾਂਗਾ। ਤੇ ਜੇ ਪੰਥ ਲਈ ਸਾਨੂੰ ਸ਼ਹੀਦੀ ਵੀ ਮੈਨੂੰ ਦੇਣੀ ਪਈ ਤੇ ਪੰਥ ਲਈ ਮੈਂ ਸ਼ਹੀਦੀ ਵੀ ਦੇ ਦਿਆਂਗਾ। ਤੇ ਬਾਕੀ ਪੰਥ ਦੀ ਚੜ੍ਹਦੀ ਕਲਾ ਲਈ ਅਸੀਂ ਗੁਰੂ ਅੱਗੇ ਵੀ ਅਰਦਾਸ ਕਰਾਂਗੇ, ਸਾਡਾ ਪੰਥ ਚੜ੍ਹਦੀ ਕਲਾ 'ਚ ਰਹੇ। ਨੌਜਵਾਨਾਂ ਨੂੰ ਬੇਨਤੀ ਕਿ ਤੁਸੀਂ ਅੰਮ੍ਰਿਤ ਛਕੋ, ਗੁਰੂ ਦੇ ਲੜ ਲੱਗੋ ਤੇ ਜਿਹਦੇ ਤੋਂ ਆਪਾਂ ਨੂੰ ਰੋਕਦੇ ਨੇ। ਤੇ ਆਹ ਵੇਖੋ ਹੁਣ ਸਾਨੂੰ ਇੱਥੇ ਜਾਣ ਹੀ ਨਹੀਂ ਦਿੰਦੇ ਪਏ, ਗੁਰੂ ਘਰ ਹੀ ਨਹੀਂ ਜਾਣ ਦਿੰਦੇ ਪਏ, ਅਸੀਂ ਕਿੰਨੇ ਗੁਲਾਮ ਆ। ਤੇ ਇੰਨੀਆਂ ਹੀ ਬੇਨਤੀਆਂ ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਫਿਰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹਦੇ ਤੇ ਸਖਤ ਨੋਟਿਸ ਲਓ। ਇਹ ਸਾਡੇ ਨਾਲ ਬਹੁਤ ਜ਼ਿਆਦਾ ਧੱਕੇ ਹੁੰਦੇ ਪਏ ਜਿਹੜੇ ਅਸੀਂ ਤੁਹਾਨੂੰ ਹੁਣ ਦੱਸ ਹੀ ਨਹੀਂ ਸਕਦੇ, ਟਾਈਮ ਥੋੜ੍ਹਾ ਹੈ, ਸਰਕਾਰੀ ਪੀਸੀਓ, ਸਾਨੂੰ 5-7 ਮਿੰਟ ਗੱਲ ਕਰਨ ਨੂੰ ਮਿਲਦੇ ਨੇ। ਤੇ ਬਸ ਇੰਨੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇਕੇ ਬਠਿੰਡਾ ਜੇਲ੍ਹ ਚੋਂ ਬੋਲਦਾ। ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਦੀ ਅਸੀਂ ਭੁੱਖ ਹੜਤਾਲ ਮੈਂ ਸ਼ੁਰੂ ਕੀਤੀ ਹੈ। ਇਹ ਸਾਡੇ ਇਹਨਾਂ ਨੇ ਗੁਪਤ ਕੈਮਰੇ ਇਹਨਾਂ ਸਾਡੇ ਖੁਰਿਆਂ ਦੇ ਵਿੱਚ, ਬਾਥਰੂਮਾਂ ਦੇ ਵਿੱਚ ਵੀ ਲਾਤੇ ਬਠਿੰਡਾ ਜੇਲ੍ਹ ਵਾਲਿਆਂ ਨੇ, ਤੇ ਬਹੁਤ ਸਾਡੇ ਨਾਲ ਸਲੂਕ ਭੈੜਾ ਕਰਦੇ ਨੇ ਤੇ ਬਹੁਤ ਮਾੜਾ ਕਰਦੇ ਤੇ ਨਾ ਸਾਨੂੰ ਗੁਰੂ ਘਰ ਵੀ ਨਹੀਂ ਜਾਣ ਦਿੰਦੇ। ਕਹਿੰਦੇ ਅਸੀਂ ਗੁਰੂ ਘਰ ਮੱਥਾ ਟੇਕਣ ਨਹੀਂ ਤੁਹਾਨੂੰ ਜਾਣ ਦੇਣਾ, ਨਾ ਗੁਰੂ ਘਰੇ ਜਾਣ ਦਿੰਦੇ ਆ, ਸਾਡੇ ਨਾਲ ਬਹੁਤ ਧੱਕਾ ਕਰਦੇ ਆ। ਤੇ ਅਸੀਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਕਿ ਸਿੱਖਾਂ ਦੇ ਵਿੱਚ ਭੁੱਖ ਹੜਤਾਲ ਦਾ ਇਹ ਕਿ ਨਹੀਂ ਰੱਖਣੀ ਚਾਹੀਦੀ, ਪਰ ਸਾਨੂੰ ਮਜਬੂਰੀ ਖਾਤਰ ਇੱਥੇ ਭੁੱਖ ਹੜਤਾਲ ਹੁਣ ਕੀ ਕਰੀਏ, ਰੱਖਣੀ ਪੈਣੀ ਹੈ। ਤੇ ਬਾਕੀ ਪੰਥ ਨੂੰ ਇਹ ਵੀ ਬੇਨਤੀ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ, ਸਾਰੇ ਸਾਡੇ ਸਿੰਘ ਇੱਥੇ ਚੜ੍ਹਦੀ ਕਲਾ ਦੇ ਵਿੱਚ, ਗੁਰੂ ਦੇ ਭਾਣੇ 'ਚ। ਬਾਕੀ ਪ੍ਰਸ਼ਾਸਨ ਬਹੁਤ ਧੱਕਾ ਕਰਦਾ ਪਿਆ। ਮੈਂ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਤੂੰ ਸਾਡੇ ਨਾਲ ਇੰਨਾ ਧੱਕਾ ਕਿਉਂ ਕਰਦਾ ਪਿਆ? ਅਸੀਂ ਕੀ ਗੁਨਾਹ ਕੀਤੇ ਆ? NSA ਕੱਟ ਕੇ ਵੀ ਉੱਥੋਂ ਆ ਗਏ ਆ। ਹੁਣ 307 ਦਾ ਸਾਡੇ ਉੱਤੇ ਪਰਚਾ ਹੈ ਤੇ ਸਾਡੇ ਨਾਲ ਐਡਾ ਵੱਡੇ ਧੱਕਾ ਸਾਡੇ ਨਾਲ ਪ੍ਰਸ਼ਾਸਨ ਕਰਦਾ ਪਿਆ ਹੈ। ਤੇ ਇਹ ਗੁਲਾਮਾਂ ਦੀ ਨਿਸ਼ਾਨੀ, ਅਸੀਂ ਗੁਲਾਮ ਆ। ਤੇ ਬਹੁਤ ਮਾੜੀ ਗੱਲ ਹੈ ਕਿ ਯਾਰ ਇਹ ਸਾਡੇ ਨਾਲ ਐਡਾ ਸਰਕਾਰ ਧੱਕਾ ਕਰਦੀ ਪਈ। ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਕੁਲਦੀਪ ਸਿੰਘ ਗੜਗੱਜ ਨੂੰ, ਕਿ ਤੁਹਾਨੂੰ ਵੀ ਐਸ ਗੁਰੂ ਘਰ ਨਹੀਂ ਜਾਣ ਦਿੰਦੇ ਪਏ, ਸਾਡੇ ਨਾਲ ਬਹੁਤ ਧੱਕਾ ਹੁੰਦਾ ਪਿਆ, ਤੁਹਾਨੂੰ ਇਸ ਮਸਲੇ ਤੇ ਐਕਸ਼ਨ ਲੈਣਾ ਚਾਹੀਦਾ ਹੈ।
ਮੈਂ ਓਨਾ ਚਿਰ ਭੁੱਖ ਹੜਤਾਲ ਨਹੀਂ ਤੋੜਨੀ ਜਿੰਨਾ ਚਿਰ ਸਾਡੇ ਮਸਲੇ ਹੱਲ ਨਾ ਹੋਏ ਤੇ ਜਥੇਦਾਰ ਜਿੰਨਾ ਚਿਰ ਇੱਥੇ ਸਾਡੇ ਕੋਲੇ ਨਾ ਆਇਆ, ਜਿੰਨਾ ਚਿਰ ਮੰਗਾਂ ਨਾ ਮੰਨੀਆਂ, ਓਨਾ ਚਿਰ ਮੈਂ ਭੁੱਖ ਹੜਤਾਲ ਨਹੀਂ ਤੋੜਨੀ। ਤੇ ਪੰਥ ਨੂੰ ਵੀ ਬੇਨਤੀ ਕਿ ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ। ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਸਾਨੂੰ ਕੋਈ ਉਵੇਂ ਪਰਵਾਹ ਨਹੀਂ, ਗੁਰੂ ਦੇ ਭਾਣੇ ਵਿੱਚ ਆ। ਤੇ ਬਾਕੀ ਜਿਹੜੀਆਂ ਭੇਡਾਂ ਭੂਡਾਂ ਬੋਲਦੀਆਂ ਏ, ਮੈਂ ਪੰਥ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਤੁਹਾਡੀ ਕਦੀ ਵੀ ਮੰਤਰੀ ਪਿੱਠ ਨਹੀਂ ਲੱਗਣ ਦਿੰਦਾ। ਮੈਂ ਚੜ੍ਹਦੀ ਕਲਾ 'ਚ ਹੀ ਰਵਾਂਗਾ, ਮੈਂ ਕਿਸੇ ਅੱਗੇ ਮਿੰਨਤ ਨਹੀਂ ਕਰਦਾ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਮੈਂ ਰਵਾਂਗਾ। ਤੇ ਜੇ ਪੰਥ ਲਈ ਸਾਨੂੰ ਸ਼ਹੀਦੀ ਵੀ ਮੈਨੂੰ ਦੇਣੀ ਪਈ ਤੇ ਪੰਥ ਲਈ ਮੈਂ ਸ਼ਹੀਦੀ ਵੀ ਦੇ ਦਿਆਂਗਾ। ਤੇ ਬਾਕੀ ਪੰਥ ਦੀ ਚੜ੍ਹਦੀ ਕਲਾ ਲਈ ਅਸੀਂ ਗੁਰੂ ਅੱਗੇ ਵੀ ਅਰਦਾਸ ਕਰਾਂਗੇ, ਸਾਡਾ ਪੰਥ ਚੜ੍ਹਦੀ ਕਲਾ 'ਚ ਰਹੇ। ਨੌਜਵਾਨਾਂ ਨੂੰ ਬੇਨਤੀ ਕਿ ਤੁਸੀਂ ਅੰਮ੍ਰਿਤ ਛਕੋ, ਗੁਰੂ ਦੇ ਲੜ ਲੱਗੋ ਤੇ ਜਿਹਦੇ ਤੋਂ ਆਪਾਂ ਨੂੰ ਰੋਕਦੇ ਨੇ। ਤੇ ਆਹ ਵੇਖੋ, ਹੁਣ ਸਾਨੂੰ ਇੱਥੇ ਜਾਣ ਹੀ ਨਹੀਂ ਦਿੰਦੇ ਪਏ, ਗੁਰੂ ਘਰ ਹੀ ਨਹੀਂ ਜਾਣ ਦਿੰਦੇ ਪਏ, ਅਸੀਂ ਕਿੰਨੇ ਗੁਲਾਮ ਆ। ਤੇ ਇੰਨੀਆਂ ਹੀ ਬੇਨਤੀਆਂ ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਫਿਰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹਦੇ ਤੇ ਸਖਤ ਨੋਟਿਸ ਲਓ। ਇਹ ਸਾਡੇ ਨਾਲ ਬਹੁਤ ਜ਼ਿਆਦਾ ਧੱਕੇ ਹੁੰਦੇ ਪਏ ਜਿਹੜੇ ਅਸੀਂ ਤੁਹਾਨੂੰ ਹੁਣ ਦੱਸ ਹੀ ਨਹੀਂ ਸਕਦੇ। ਟਾਈਮ ਥੋੜ੍ਹਾ ਹੈ, ਸਰਕਾਰੀ ਪੀਸੀਓ, ਸਾਨੂੰ 5-7 ਮਿੰਟ ਗੱਲ ਕਰਨ ਨੂੰ ਮਿਲਦੇ ਨੇ। ਤੇ ਬਸ ਇੰਨੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।